ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਚਿੱਤਪਾਲ ਚਿੱਟੀ ਕੈਨੇਡਾ ਤੋਂ ਨਿਊਜ਼ੀਲੈਂਡ ਪਹੁੰਚ ਗਿਆ ਹਾਂ। 8 ਦਸੰਬਰ ਨੂੰ ਟਾਕਾਨੀਨੀ ਗੁਰੂ ਘਰ ਦੀਆਂ ਖੇਡ ਗਰਾਊਂਡਾਂ ਵਿੱਚ ਬਹੁਤ ਹੀ kabaddi ਦਾ ਤਕੜਾ ਮਹਾਕੁੰਭ ਕਰਾਇਆ ਜਾ ਰਿਹਾ। ਦੂਜਾ world kabaddi cup, ਸਾਰੇ ਪਲੇਅਰ ਹੁੰਮ ਹੁਮਾ ਕੇ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚਣਗੇ ਤੇ ਮੇਰੇ ਵੱਲੋਂ ਸਾਰਿਆਂ ਨੂੰ ਬੇਨਤੀ ਆ ਕਿ ਮੇਲੇ ਦੀਆਂ ਰੌਣਕਾਂ ਨੂੰ ਵਧਾਓ ਆ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ?
ਬਸ ਭਾਈ ਜੀ, ਬਹੁਤ ਵਧੀਆ ਐਕਸਪੀਰੀਅੰਸ ਆ, ਹਰੇਕ ਵਾਰੀ ਵੱਖਰਾ ਹੀ ਹੁੰਦਾ ਤੇ ਵਧੀਆ ਲੱਗਦਾ। ਤੇ ਜਿੱਥੇ ਵੀ ਜਿਹੜੀ ਕੰਟਰੀ ਖੇਡ ਚੁੱਕੇ, ਸਾਰਿਆਂ ਤੋਂ ਫੇਵਰੇਟ ਕੰਟਰੀ ਆ ਇਹ ਮੇਰੀ, ਤੇ ਇੱਥੇ ਉੱਦਾਂ ਵੀ ਆ ਕੇ ਵਧੀਆ ਹੀ ਲੱਗਦਾ। ਹਾਂ।
ਤੇ ਭਾਜੀ, ਸ਼ੁਰੂ ਤੋਂ ਸ਼ੁਰੂ ਕਰਨਾ ਚਾਹੂੰਗਾ ਵੀ kabaddi ਸ਼ੁਰੂ ਕਿਵੇਂ ਹੋਈ ਤੁਹਾਡੀ?
ਸ਼ੁਰੂ kabaddi ਜੀ, ਪਹਿਲਾਂ ਤਾਂ ਮੇਰੇ ਪਰਿਵਾਰ ਚੋਂ ਮੇਰੇ ਫਾਦਰ ਸਾਹਿਬ ਖੇਡਦੇ ਸੀ। ਫਿਰ ਉਹਨਾਂ ਨਾਲ ਦੇਖੋ ਦੇਖੀ ਮੈਂ ਤੇ ਮੇਰਾ ਭਰਾ ਜੱਗਾ, ਅਸੀਂ ਕਜ਼ਨ ਬ੍ਰਦਰ ਹਾਂ, ਤਾਏ ਚਾਚੇ ਦੇ ਮੁੰਡੇ, ਫਿਰ ਉਹ ਲੱਗਾ ਸੀਗਾ ਤੇ ਮੈਂ ਤਾਂ ਸਕੂਲ ਟਾਈਮ ਤੋਂ ਖੇਡਦਾ ਸੀ ਨਾ, ਤੇ ਉਹ ਵੀ ਫਿਰ ਇੱਦਾਂ ਹੀ ਦੇਖੋ ਦੇਖੀ ਬਲੱਡ 'ਚ kabaddi ਆ, ਬਲੱਡ ਲਾਈਨ ਹੀ। ਹਾਂਜੀ ਹਾਂਜੀ।
ਓਕੇ। ਤੇ ਹੋਰ ਤੁਹਾਡੀ ਜਿਹੜੀ ਤੁਸੀਂ ਟ੍ਰੇਨਿੰਗ ਕਰਦੇ ਆ, ਉਹ ਕਿੱਦਾਂ ਦੀ ਟ੍ਰੇਨਿੰਗ ਕਰਦੇ ਆ? ਵੀ ਤੁਹਾਡਾ ਦਿਨ ਕਿੱਦਾਂ ਦਾ ਹੁੰਦਾ ਆਪਣਾ, ਮੈਨੂੰ ਦਿਨ ਐਕਸਪਲੇਨ ਕਰੋ ਬਈ ਟ੍ਰੇਨਿੰਗ, ਤੁਸੀਂ ਖਾਣਾ ਪੀਣਾ ਕਿੱਦਾਂ ਦਾ ਚੱਲਦਾ?
ਦਿਨ ਭਾਜੀ ਪਹਿਲਾਂ ਤਾਂ ਬਾਬੇ ਦਾ ਨਾਂ ਲੈ ਕੇ ਉੱਠ ਪਓ, ਆਪਣਾ ਖਾ ਪੀ ਕੇ ਗਰਾਊਂਡ ਜਾਣਾ, ਆਪਣੀ ਦੇਸੀ ਵਰਕਆਊਟ ਕਰਨਾ ਸਵੇਰ ਨੂੰ, ਆਪਣਾ 2-3 ਘੰਟੇ ਆ ਕੇ ਲਾ ਕੇ ਸਵੇਰ ਨੂੰ ਮਾਤਾ ਨੇ ਆ ਕੇ ਖਾਣ ਪੀਣ ਨੂੰ ਬਣਾਇਆ ਹੋਣਾ, ਖਾ ਪੀ ਕੇ ਸੌਂ ਜਾਣਾ।
ਹਾਂਜੀ। ਹਾਂਜੀ। ਹਾਂਜੀ।
ਸੌਣਾ, ਉੱਠਣਾ, ਰੋਟੀ ਪਾਣੀ ਖਾਣਾ, ਫਿਰ ਸ਼ਾਮਾਂ ਨੂੰ ਬਸ ਆਹੀ 2-3 ਕੰਮ, ਸੌਣਾ, ਮੈਚ ਵਾਲੇ ਦਿਨ ਖੇਲਣਾ ਬਸ, ਛੁੱਟੀ ਆਹੀ।
ਹਾਂਜੀ।
ਹਾਂਜੀ।
ਤੇ ਵੇਟ ਲਿਫਟਿੰਗ।
ਸ਼ਾਮ ਨੂੰ ਵੇਟ ਲਿਫਟਿੰਗ ਕਰ ਲੈਣੀ। ਹਾਂ।
ਤੇ ਤੁਸੀਂ ਕਿਹੜੀ ਚੀਜ਼ ਨੂੰ ਜ਼ਿਆਦਾ ਲੈ ਕੇ ਚੱਲਦੇ, ਵੇਟ ਲਿਫਟਿੰਗ ਵਾਲੇ ਪਾਸੇ ਜ਼ਿਆਦਾ ਚੱਲਦੇ ਕਿ ਆਪਣਾ ਜਿਹੜਾ ਭੱਜਣਾ ਕਾਰਡੀਓ ਵਾਲੇ ਪਾਸੇ?
ਮੈਂ ਕਾਰਡੀਓ ਵਾਲੇ ਪਾਸੇ, ਕਾਰਡੀਓ ਵਾਲੇ ਪਾਸੇ ਲਾਈਕ ਕਰਦਾ ਜ਼ਿਆਦਾ ਮੈਂ।
ਕਾਰਡੀਓ ਵਾਲੇ ਪਾਸੇ, ਕਾਰਡੀਓ ਵਾਲੇ ਪਾਸੇ, ਓਕੇ।
ਹਾਂਜੀ।
ਤੇ ਕੋਈ ਐਦਾਂ ਦਾ ਤੁਹਾਡਾ ਆਪਣਾ ਕੋਈ ਫੇਵਰੇਟ ਪਲੇਅਰ ਹੋਵੇ, ਤੁਹਾਨੂੰ ਜਿਹੜਾ ਪਸੰਦ ਹੋਵੇ, ਜਿਹਨੂੰ ਤੁਸੀਂ ਦੇਖ ਕੇ ਵੀ kabaddi 'ਚ ਆਏ, ਤਾਂ ਮਤਲਬ ਕਿ ਤੁਸੀਂ ਕਹਿ ਰਹੇ ਵੀ ਖੂਨ 'ਚ ਤਾਂ ਸੀਗੀ, ਪਰ ਇੱਕ ਪਲੇਅਰ ਐਦਾਂ ਹੁੰਦਾ ਵੀ ਜਿਹਨੂੰ ਦੇਖ ਕੇ ਤੁਸੀਂ ਕਹਿੰਦੇ ਹੋ ਵੀ ਹਾਂ ਵੀ ਇਹਦੇ ਵਰਗਾ ਬਣਨਾ।
ਹਾਂਜੀ। ਪਹਿਲਾਂ ਤਾਂ ਆਪਣੇ ਫਾਦਰ ਵਰਗਾ ਹੀ ਬਣਨਾ ਜੀ ਸਭ ਤੋਂ, ਹੈ ਨਾ।
ਹਾਂਜੀ।
ਅਤੇ ਬਾਕੀ ਫੇਵਰੇਟ ਪਲੇਅਰ ਆ, ਜਿੱਦਾਂ ਹੁਣ ਅਸੀਂ ਅੱਖੀਂ ਆਪ ਦੇਖੇ ਆ ਅਤੇ ਆਪਾਂ ਨੂੰ ਜਾਫੀ ਤਾਂ ਮੇਰਾ ਕਜ਼ਨ ਹੀ ਲੱਗਦਾ ਆ, ਆਲਵੇਜ਼ ਮੈਂ ਜੱਗੇ ਦਾ ਨਾਂ ਹੀ ਲੈਂਦਾ ਕਿਉਂਕਿ ਉਹ ਮੈਂ ਅੱਖੀਂ ਦੇਖਿਆ ਬਣਦਾ, ਕਿੱਦਾਂ ਮਿਹਨਤ ਕੀਤੀ, ਕਿੱਦਾਂ ਨਹੀਂ ਰਹੀ।
ਹਾਂਜੀ। ਹਾਂਜੀ। ਹਾਂਜੀ।
ਅਤੇ ਬਾਕੀ ਮੇਰਾ ਰੇਡਰ ਆ ਆਪਣਾ ਸੁਲਤਾਨ ਅਤੇ ਲੂਦਰ।
ਹਾਂਜੀ।
ਹਾਂਜੀ, ਲੂਦਰ ਬਾਈ।
ਓਕੇ। ਤੇ
ਖੁਸ਼ੀ ਭਾਜੀ ਨੂੰ ਲੈ ਕੇ ਕਿੱਦਾਂ ਭਾਜੀ?
ਹਾਂਜੀ।
ਖੁਸ਼ੀ ਭਾਜੀ ਨੂੰ।
ਖੁਸ਼ੀ ਭਾਈ ਬਾਈ ਵਧੀਆ ਰਿਸਪੈਕਟ ਆ, ਬਹੁਤ ਵਧੀਆ ਲੱਗਦਾ, ਖੇਡਦੇ ਆ, ਆਪੋਜ਼ਿਟ ਖੇਡਦੇ ਆ, ਇਕੱਠੇ ਵੀ ਖੇਡਦੇ ਆ ਅਤੇ ਬਹੁਤ ਵਧੀਆ ਨੇਚਰ ਵੀ ਆ ਬਾਈ ਦਾ ਅਤੇ ਹਾਂ ਵਧੀਆ, ਬਹੁਤ ਵਧੀਆ।
ਜੀ ਭਾਜੀ।
ਤੇ ਭਾਜੀ, ਮੈਂ ਆਹ ਸੋਚਦਾ ਵੀ ਤੁਹਾਨੂੰ ਘਰਦਿਆਂ ਵੱਲੋਂ ਪੂਰੀ ਸਪੋਰਟ ਹੋਊਗੀ ਹਰ ਵਾਰ, ਵੀ ਤੁਹਾਡੇ ਫਾਦਰ ਆਪ kabaddi ਖੇਲੇ।
ਹਾਂਜੀ। ਹਾਂਜੀ, ਅਤੇ ਛੋਟਾ ਜਿਹਾ ਸੀਗਾ, ਫਾਦਰ ਸਾਹਿਬ ਦੀ ਡੈਥ ਹੋ ਗਈ ਸੀ ਅਤੇ ਮਾਤਾ ਨੇ ਇੰਨੀ ਸਪੋਰਟ ਕੀਤੀ, ਅਤੇ ਫਾਦਰ ਵਾਲੀ ਘਾਟ ਵੀ ਮਾਤਾ ਨੇ ਪੂਰੀ ਕੀਤੀ।
ਹਾਂਜੀ।
ਅਤੇ ਬਸ ਕਦੇ ਟੁੱਟਦਾ ਸੀਗਾ, ਬਹੁਤ ਠੋਕਰਾਂ ਵੀ ਵੱਜੀਆਂ, ਪਰ ਡਿੱਗਣ ਨਹੀਂ ਦਿੱਤਾ ਮਾਤਾ ਦੇ ਹੌਸਲੇ ਨੇ। ਮਾਤਾ ਦੀ ਸਪੋਰਟ ਨੇ ਤੁਰੇ ਫਿਰਦੇ ਬਸ। ਹਾਂ।
ਤੇ ਭਾਜੀ, kabaddi 'ਚ ਅਕਸਰ ਸੱਟਾਂ ਲੱਗਦੀਆਂ ਰਹਿੰਦੀਆਂ, ਤਾਂ ਬਈ ਆਹ ਇੱਕ ਯੰਗ ਜਨਰੇਸ਼ਨ ਲਈ ਮੈਂ ਕੁਐਸਚਨ ਪੁੱਛ ਰਿਹਾ ਬਈ ਉਹ ਜੋ ਸੱਟ ਲੱਗ ਜਾਂਦੀ, ਬੰਦੇ ਤੋਂ ਵਰਕਆਊਟ ਨਹੀਂ ਹੁੰਦਾ, ਕਿੰਨੀ ਦੇਰ ਗੇਮ ਨਹੀਂ ਖੇਡ ਸਕਦਾ, ਉਸ ਚੀਜ਼ 'ਚੋਂ ਦਿਮਾਗੀ ਤੌਰ 'ਤੇ ਕਿਵੇਂ ਬਾਹਰ ਨਿਕਲਦੇ ਹੋ ਤੁਸੀਂ?
ਹਾਂਜੀ। ਹੂੰ। ਦੇਖੋ ਜੀ, ਪਹਿਲੀ ਗੱਲ ਤਾਂ ਜਿਹੜੀ ਵੀ ਹਰੇਕ ਗੇਮ ਆ, ਉਹ ਸੱਟ ਪੇਟ ਤਾਂ ਉਹਦਾ ਇੱਕ ਹਿੱਸਾ ਹੀ ਆ ਨਾ। ਅਤੇ ਬਾਕੀ ਜਦੋਂ ਸੱਟ ਤੋਂ ਬਾਅਦ ਪਲੇਅਰ ਉੱਠਦਾ ਆ, ਉਹ ਜ਼ਰੂਰੀ ਨਹੀਂ ਉਹਨੂੰ ਪੈਸੇ ਤੌਰ 'ਤੇ ਹੈਲਪ ਕਰੋ, ਉਹਨੂੰ ਮੈਂਟਲੀ ਤੌਰ 'ਤੇ ਹੈਲਪ ਕਰੋ ਜਿੰਨਾ ਉਹ ਅਪਸੈਟ ਹੋਇਆ ਹੁੰਦਾ।
ਹਾਂਜੀ।
ਉਹਨੂੰ ਸਪੋਰਟ ਕਰੋ, ਉਹਨੂੰ ਹੌਸਲਾ ਦਿਓ, ਇਹ ਸਭ ਤੋਂ ਵੱਡੀ ਆ। ਕਈ ਵਾਰੀ ਇੱਦਾਂ ਹੁੰਦਾ ਬੰਦੇ ਨਹੀਂ, ਉਹ ਬੰਦਾ ਸਪੋਰਟ ਦੁੱਖੋਂ ਹੀ ਉੱਥੇ ਬੈਠਾ ਰਹਿੰਦਾ ਸੱਟਾਂ 'ਚ। ਅਤੇ ਮੈਂ ਤਾਂ ਇਹੀ ਕਹਿੰਦਾ ਆ, ਕਿਉਂਕਿ ਪੈਸੇ ਵੱਲੋਂ ਤਾਂ ਸਾਰੇ ਕਰ ਦਿੰਦੇ, ਕੋਈ ਇੱਦਾਂ ਹੌਸਲਾ ਦੇਣ ਵਾਲਾ ਚਾਹੀਦਾ ਕਿ ਨਾਲ ਕਿ ਹਾਰ ਨਾ ਮੰਨੇ। ਹਾਂ।
ਤੇ ਭਾਜੀ, ਹੁਣ ਜਿਵੇਂ ਦੇਖਿਆ ਜਾਵੇ ਬਈ ਇੰਡੀਆ, ਤੁਸੀਂ ਆਪਣੇ ਪੰਜਾਬ 'ਚ ਮਿੱਟੀ 'ਤੇ ਖੇਡਦੇ ਹੋ, ਇੱਥੇ ਬਾਹਰਲੀ ਕੰਟਰੀਆਂ ਜ਼ਿਆਦਾਤਰ ਘਾਹ, ਇਹਦਾ ਤੁਹਾਨੂੰ ਫਰਕ ਮਹਿਸੂਸ ਹੁੰਦਾ?
ਹਾਂਜੀ। ਹਾਂਜੀ।
ਅਤੇ ਜੇ ਅਲੱਗ ਟ੍ਰੇਨਿੰਗ ਕਰਦੇ ਹੋ ਇਹਨਾਂ ਲਈ ਕੋਈ ਵੀ ਜੇ ਜਿਵੇਂ ਘਾਹ 'ਤੇ ਖੇਡਣੀ ਆ?
ਹਾਂ। ਹਾਂਜੀ, ਘਾਹ 'ਤੇ ਫਿਰ ਜਿੱਦਾਂ ਹੁਣ ਅਸੀਂ ਹਲਕੇ ਹਾਂ, ਸਪੀਡੀ ਥੋੜ੍ਹਾ ਨਾ, ਮੈਨੂੰ ਉੱਦਾਂ ਥੋੜ੍ਹਾ ਜਿਹਾ ਪਸੰਦ ਜ਼ਿਆਦਾ ਘਾਹ 'ਤੇ ਖੇਲਣਾ ਆ।
ਹਾਂਜੀ। ਅੱਛਾ ਜੀ।
ਮਿੱਟੀ 'ਤੇ ਵੀ ਆ, ਜਦੋਂ ਫਿਰ ਇੰਡੀਆ ਜਾਂਦੇ ਉੱਥੇ ਦੀ ਆਦਤ ਪੈ ਜਾਂਦੀ, ਹੁਣ ਫਿਰ ਬਾਹਰ ਖੇਡਦੇ ਨਾ, ਅਤੇ ਮੈਨੂੰ ਜ਼ਿਆਦਾ ਘਾਹ 'ਤੇ ਪਸੰਦ ਖੇਲਣਾ ਵਧੀਆ ਲੱਗਦਾ। ਅਤੇ ਫਿਰ ਉਸ ਤਰ੍ਹਾਂ ਦਾ ਫਿਰ ਵਰਕਆਊਟ ਹੋ ਜਾਂਦਾ, ਇੰਡੀਆ ਜਾ ਕੇ ਫਿਰ ਉਸ ਤਰ੍ਹਾਂ ਦਾ ਹੋ ਜਾਂਦਾ ਨਾ ਮਿੱਟੀ ਵਾਲਾ। ਹਾਂਜੀ।
ਅਤੇ ਅਲੱਗ ਲੱਗਦਾ ਬਈ ਇੱਕਦਮ ਹੁਣ ਜਿਵੇਂ ਤੁਸੀਂ ਇੰਡੀਆ ਖੇਲ ਕੇ ਆਏ, ਤਾਂ ਫਿਰ ਜੇ ਆ ਕੇ ਬਾਹਰ ਖੇਡਣ ਲੱਗ ਪਏ, ਇੱਕਦਮ ਉਹ ਚੇਂਜ ਕਰਨਾ ਤੁਹਾਨੂੰ ਅਲੱਗ ਲੱਗਦਾ?
ਹਾਂ। ਹਾਂਜੀ। ਹਾਂਜੀ, ਜਦੋਂ ਫਿਰ ਹੁਣ ਪਹਿਲਾਂ ਆਪਾਂ ਇੰਡੀਆ ਖੇਡਦੇ ਆਉਂਦੇ ਸੀਗੇ, ਫਿਰ ਹੁਣ ਇੱਕਦਮ ਆ ਕੇ ਘਾਹ 'ਤੇ ਖੇਲਣਾ ਪਿਆ, ਫਿਰ ਥੋੜ੍ਹਾ ਜਿਹਾ ਸੀਗਾ ਲੱਗਦਾ ਟਾਈਮ, ਫਿਰ ਹੋ ਜਾਂਦੀ ਬੋਡੀ ਵੀ ਯੂਜ਼ ਟੂ ਹੋ ਜਾਂਦੀ, ਗਿੱਝ ਜਾਂਦਾ ਸਾਰਾ ਕੁਛ।
ਹਾਂਜੀ। ਬੋਡੀ ਯੂਜ਼ ਟੂ ਹਾਂਜੀ।
ਹਾਂਜੀ। ਹੂੰ।
ਅਤੇ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਪਹੁੰਚੇ ਹੋ। ਅਤੇ ਹੁਣ ਆਪਾਂ
Thank you ਭਾਅ ਜੀ।
One two questions. ਇੱਕ ਹੈਗਾ ਆ, ਤੁਸੀਂ ਪਹਿਲੀ ਵਾਰ ਬਾਹਰ ਕਿੱਥੇ ਖੇਡੇ ਸੀ?
ਸੋ ਭਾਜੀ, ਆਪ ਜੀ ਇੱਕ ਹੋਰ ਚੀਜ਼ ਦੱਸੋ, ਜਿੱਦਾਂ ਕਿ ਆਪਾਂ ਕਮਿਊਨਿਟੀ 'ਚ ਵਿਚਰਦੇ ਪਏ ਹਾਂ, ਸੋ ਬਹੁਤ ਗੱਲਾਂ ਚੱਲਦੀਆਂ ਕਿ ਜੀ kabaddi ਵਾਲੇ ਪਲੇਅਰ ਜੀ ਬਹੁਤ ਡਰੱਗ ਕਰਦੇ, ਇੱਦਾਂ ਕਰਦੇ, ਉਸ ਬਾਰੇ ਭਾਜੀ ਕੁਝ ਦੱਸੋਗੇ ਆਪਾਂ?
ਬਾਕੀ ਜੀ ਇਹ ਤਾਂ ਜਿੰਨੇ ਮੂੰਹ ਉਨੀਆਂ ਗੱਲਾਂ ਆ ਕਿ kabaddi ਵਾਲੇ ਨਸ਼ਾ ਕਰਕੇ ਖੇਡਦੇ ਆ, kabaddi ਵਾਲੇ ਉਹ ਟੀਕੇ ਲਾਉਂਦੇ, ਫਲਾਨਾ ਲਾਉਂਦੇ। ਅਤੇ ਬਾਕੀ kabaddi ਵਾਲਿਆਂ ਨੂੰ ਇੱਦਾਂ ਹੁੰਦਾ, ਹੁਣ kabaddi ਵਾਲਿਆਂ ਕੋਲ ਡਾਕਟਰ ਤਾਂ ਐਟ ਏ ਟਾਈਮ ਪਹੁੰਚਦਾ ਨਹੀਂ ਹੈ ਨਾ, ਕੋਈ ਪੇਨ ਕਿਲਰ ਜਾਂ ਕੁਛ, ਉਹ ਆਪਾਂ ਨੂੰ have to ਰੱਖਣਾ ਪੈਂਦਾ ਕੋਲ, ਸਾਰੇ ਆ ਕਰਦੇ। ਪਰ ਜੇ ਕਹਿੰਦੇ ਆ ਡਰੱਗ, ਉਹਨੂੰ ਉਹ ਚੀਜ਼ ਨੂੰ ਡਰੱਗ ਬਣਾਈ ਜਾਂਦੇ। ਪਰ ਜਿਹੜੇ ਸਵਾਲ ਕਰਦੇ ਆ ਕਿ ਨਸ਼ਾ ਖੇਡਦੇ ਆ, ਉਹਨਾਂ ਨੂੰ ਪੁੱਛੋ ਕਿ ਨਸ਼ੇ ਵਾਲੇ ਬੰਦੇ ਤੋਂ ਤਾਂ ਸਿੱਧਾ ਤੁਰ ਨਹੀਂ ਹੁੰਦਾ, ਅਤੇ ਗਰਾਊਂਡ 'ਚ ਇੰਨੀ ਧੁੱਪ ਹੋਵੇ, ਸਾਰਾ ਸਾਰਾ ਦਿਨ ਖੇਡਣਾ ਪੈਂਦਾ, ਅਤੇ ਨਸ਼ਾ ਕਰਕੇ ਬੰਦਾ ਖੇਡ ਸਕਦਾ ਜਾਂ ਤੁਰ ਸਕਦਾ? ਬੰਦੇ ਤੋਂ ਤਾਂ ਸਿੱਧਾ ਤੁਰ ਹੀ ਨਹੀਂ ਸਕਦਾ, ਹੈ ਨਾ। ਇਹ ਤਾਂ ਗੱਲਾਂ ਬਣੀਆਂ ਭਾਅ ਜੀ ਸਾਰਾ।
ਜੀ ਭਾਜੀ। ਜੀ ਭਾਜੀ। ਸੋ ਕਿਉਂਕਿ kabaddi ਉਹਨਾਂ ਦੇ ਭਾਜੀ ਜਿੱਦਾਂ ਹੁਣ ਆਪ ਜੀ ਪ੍ਰੈਕਟਿਸ ਜਿੱਦਾਂ ਦੱਸਿਆ ਗਿਆ ਪਹਿਲਾਂ, ਸਵੇਰ ਨੂੰ ਵੀ ਪ੍ਰੈਕਟਿਸ ਕਰਦੇ ਆ, ਸ਼ਾਮ ਨੂੰ ਵੀ ਪ੍ਰੈਕਟਿਸ ਕਰਦੇ, ਪ੍ਰੈਕਟਿਸ ਦੇ ਸਿਰ 'ਤੇ ਹੀ ਆ ਜਿੱਦਾਂ ਜੋ ਆਪ ਜੀ ਇੱਥੇ ਜ਼ੋਰ ਲਾਉਂਦੇ ਨਾ।
ਹਾਂਜੀ, ਸਾਰਾ ਕੁਛ ਜੀ ਮਿਹਨਤ ਦੇ ਸਿਰ 'ਤੇ ਆ। ਬਾਕੀ ਨੀਵੇਂ ਹੋ ਕੇ ਚੱਲੋ, ਬਾਬੇ ਦਾ ਨਾਂ ਲੈ ਕੇ ਸਾਰਾ ਕੁਝ ਮਿਲ ਜਾਂਦਾ।
ਜੀ ਭਾਜੀ। ਸੋ ਜਿੱਦਾਂ ਭਾਜੀ ਆਪਾਂ ਪਹਿਲਾਂ ਆਪਣੀ ਗੱਲ ਹੋਈ, ਜਿੱਦਾਂ ਆਪ ਜੀ ਦੱਸਦੇ ਪਏ ਆ ਕਿ ਆਪ ਜੀ ਨੇ kabaddi ਜਿਹੜੀ ਚਾਲੂ ਕੀਤੀ ਸੀਗੀ 2017 'ਚ ਚਾਲੂ ਕੀਤੀ ਸੀ।
ਹਾਂਜੀ।
ਸੋ ਇਸ ਟਾਈਮ ਹੈਗਾ 2024। ਸੋ ਇਹਦੇ ਵਿੱਚ ਭਾਜੀ ਜਿੱਦਾਂ ਆਪ ਜੀ ਨੇ ਚਾਲੂ ਕੀਤੀ ਸੀ kabaddi, ਉਸ ਟਾਈਮ ਡਾਈਟ ਜਿੱਦਾਂ ਫਿਰ ਕਿਹੜੀ ਲੈਂਦੇ ਸੀਗੇ ਆਪ ਜੀ?
ਡਾਈਟ ਇਹੀ ਜੀ, ਪਹਿਲਾਂ ਤਾਂ ਘਰ ਦੀ ਹੁੰਦੀ ਸੀਗੀ, ਆਪਣਾ ਦੁੱਧ, ਬਦਾਮ, ਘੇ, ਜੋ ਵੀ ਹੋ ਗਿਆ ਮਾਤਾ ਨੇ ਦੇਣਾ। ਫਿਰ ਹੌਲੀ ਹੌਲੀ ਜਿੱਦਾਂ ਖੇਡਣ ਲੱਗ ਪਏ, ਪਲੇਅਰਾਂ ਨਾਲ ਵਰਤਣ ਲੱਗ ਪਏ ਵੱਖ ਵੱਖ, ਫਿਰ ਪ੍ਰੋਟੀਨ ਨਾਲ ਸਪਲੀਮੈਂਟ ਦਾ ਵੀ ਪਤਾ ਲੱਗਾ ਅਤੇ ਇਹੀ ਡਾਈਟ ਆ ਬਸ। ਹਾਂਜੀ।
ਜੀ ਭਾਜੀ। ਸੋ ਇਹ ਜਿੱਦਾਂ ਹੁਣ ਭਾਜੀ ਜਿਹੜੀ ਨਵੀਂ ਜਨਰੇਸ਼ਨ ਹੈ ਜਿੱਦਾਂ kabaddi ਵੱਲ ਆਉਂਦੀ ਪਈ ਹੈ ਜਿੱਦਾਂ, ਉਹਦੇ ਲਈ ਕੋਈ ਭਾਜੀ ਆਪ ਜੀ ਕੋਈ ਫੀਡਬੈਕ ਮਤਲਬ ਦੇ ਸਕਦੇ ਆ ਕਿ ਉਹਨਾਂ ਨੂੰ ਕੀ ਕਰਨਾ ਚਾਹੀਦਾ ਆਉਣੇ ਵਾਸਤੇ?
ਉਹਨਾਂ ਨੂੰ, ਨਵੀਂ ਜਨਰੇਸ਼ਨ ਨੂੰ ਇਹੀ ਕਹਿਣਾ ਕਿ ਮਿਹਨਤ ਕਰੋ, ਫਲ ਮਿਲਦਾ। ਅੱਜ ਕੱਲ੍ਹ ਦੀ ਨਵੀਂ ਜਨਰੇਸ਼ਨ ਇਹੀ ਆ ਕਿ ਦੂਜੇ ਵੱਲ ਦੇਖ ਕੇ ਉਹ ਵੀ ਕਹਿੰਦੇ ਅਸੀਂ ਅੱਜ ਉੱਥੇ ਉਹ ਲੈਵਲ 'ਤੇ ਪਹੁੰਚ ਜਾਈਏ, ਅਤੇ ਉਹਨਾਂ ਦੀ ਸਾਰੀ ਤੁਸੀਂ ਮਿਹਨਤ ਦੇਖੋ, ਸਟਰਗਲ ਦੇਖੋ, ਸ਼ੋਰਟਕੱਟ ਰਸਤਾ ਨਾ ਦੇਖੋ।
ਜੀ ਭਾਜੀ।
ਹਾਂਜੀ ਜੀ, ਮੈਂ ਪਹਿਲੀ ਵਾਰੀ 2019 'ਚ ਇੱਥੇ ਹੀ ਆਇਆ ਸੀਗਾ ਨਿਊਜ਼ੀਲੈਂਡ, ਅਤੇ ਇੱਥੋਂ ਹੀ ਮੇਰੀ ਖੇਡਣ ਦੀ ਸ਼ੁਰੂਆਤ ਹੋਈ ਸੀ।
ਤੇ ਜਦੋਂ ਤੁਸੀਂ ਇੰਡੀਆ ਤੋਂ ਇੱਕਦਮ ਬਾਹਰਲੀ ਕੰਟਰੀ ਜਾ ਕੇ ਖੇਡਣਾ, ਉਹਦਾ ਪ੍ਰੈਸ਼ਰ ਹੁੰਦਾ?
ਬਹੁਤ ਜ਼ਿਆਦਾ ਜੀ, ਨਰਵਸ ਇੰਨਾ ਹੁੰਦਾ ਸੀ, ਪ੍ਰੈਸ਼ਰ ਇੰਨਾ ਹੁੰਦਾ ਸੀ, ਕਈ ਵਾਰੀ ਤਾਂ ਦਿਮਾਗ ਹੀ ਬੰਦ ਹੋ ਜਾਂਦਾ। ਥੋੜ੍ਹਾ ਜਿਹਾ ਜਦੋਂ ਇੱਕਦਮ ਆ ਕੇ ਬਾਹਰ ਖੇਲਣਾ, ਥੋੜ੍ਹਾ ਬਹੁਤ ਨਰਵਸ ਸੀਗਾ। ਪਹਿਲੀ ਵਾਰੀ ਤਾਂ ਬਹੁਤ ਆਇਆ ਸੀ ਨਰਵਸ ਸੀ, ਇੱਕ ਹਲਕਾ ਬਹੁਤ ਸੀ ਅਤੇ ਥੋੜ੍ਹਾ ਪ੍ਰੈਸ਼ਰ ਵੀ ਬਹੁਤ ਫਿਰ ਪੈਂਦਾ, ਸਾਰੇ ਕਿ ਦੇਖਦੇ ਆ ਮੈਨੂੰ ਲਾਈਵ, ਬਹੁਤ ਕੁਛ ਹੁੰਦਾ। ਹਾਂਜੀ।
ਤੇ ਫਿਰ ਕਿੰਨੀ ਵਾਰ ਐਦਾਂ ਹੀ ਜਦੋਂ ਸਿਚੁਏਸ਼ਨ ਬਣ ਜਾਂਦੀ ਹੈ ਵੀ ਨਰਵਸ ਹੁੰਦਾ, ਕਿੰਨੀ ਵਾਰ ਪਰਫੋਰਮ ਵੀ ਨਹੀਂ ਹੁੰਦਾ, ਕਿੰਨੇ ਵੀ ਕਾਫੀ ਆਪਾਂ ਦੇਖੀਦਾ ਵੀ ਜਦੋਂ ਪਹਿਲੀ ਵਾਰ ਬਾਹਰ ਆਉਂਦੇ ਤੇ ਪਰਫੋਰਮ ਨਹੀਂ ਹੁੰਦਾ, ਤਾਂ ਉਸ ਚੀਜ਼ ਦਾ ਪ੍ਰੈਸ਼ਰ ਜਦੋਂ ਤੁਸੀਂ ਵਾਪਸ ਲੈ ਕੇ ਜਾਣਾ, ਉਹ ਫਿਰ ਉਹਦੀ ਅਲੱਗ ਟ੍ਰੇਨਿੰਗ ਹੁੰਦੀ ਕਿ ਨਾਲ ਦੇ ਹੌਸਲਾ ਦਿੰਦੇ ਵੀ ਨਹੀਂ ਕੋਈ?
ਹਾਂਜੀ, ਹੋ ਜਾਂਦਾ। ਨਹੀਂ, ਜਦੋਂ ਤਾਂ ਭਾਈ ਫਿਰ ਪਹਿਲੀ ਵਾਰ ਇੱਥੇ ਖੇਲ ਕੇ ਗਿਆ ਸੀਗਾ ਉਦੋਂ ਤਾਂ ਚਲੋ ਸੀ, ਜਦੋਂ ਫਿਰ ਇੰਡੀਆ ਜਾ ਕੇ ਸੀ ਉਦੋਂ ਸੀਗਾ ਲੋਕਾਂ ਨੇ ਕਹਿਣਾ ਬਾਹਰੋਂ ਆਇਆ ਖੇਡਿਆ, ਦੁੱਗਣੀ ਮਿਹਨਤ ਕੀਤੀ।
ਹਾਂਜੀ।
ਹਾਂ, ਬਹੁਤ ਮਿਹਨਤ ਕੀਤੀ ਦੁੱਗਣੀ ਕਿ ਆਪਣੀ ਪਰਫੋਰਮੈਂਸ ਅਪ ਲੈ ਕੇ ਜਾਣੀ, ਅਤੇ ਬਾਬੇ ਨੇ ਮਿਹਨਤ ਦਾ ਫਲ ਦਿੱਤਾ ਵੀ।
ਹਾਂਜੀ।
ਅਤੇ ਹਾਂਜੀ, ਹੁਣ ਫਿਰ ਆਪਾਂ ਨੂੰ ਤੀਜੀ ਵਾਰੀ ਮੌਕਾ ਮਿਲਿਆ ਇੱਥੇ ਖੇਲਣ ਦਾ। ਹਾਂ।
ਤੇ ਭਾਈ ਤੁਸੀਂ ਕੈਨੇਡਾ ਦੇ ਗਰਾਊਂਡ, ਹੋਰ ਕੰਟਰੀਆਂ ਦੇ ਗਰਾਊਂਡ ਵੀ ਦੇਖੇ, ਤੇ ਹੁਣੀ ਆਪਾਂ ਬਾਹਰ ਆਪਣਾ ਜਿਹੜਾ ਸਟੇਡੀਅਮ ਦੇਖ ਕੇ ਆਏ ਹਾਂ, ਤੁਹਾਨੂੰ ਕੀ ਵਧੀਆ ਲੱਗਾ, ਕੀ ਫਰਕ ਲੱਗਿਆ?
ਫਰਕ ਇੱਦਾਂ ਜੀ, ਇੱਥੇ ਇਕੱਲੀ ਇਕੱਲੀ ਚੀਜ਼ ਸਾਰਾ ਕੁਛ ਪੂਰਾ ਔਰਗਨਾਈਜ਼ ਕੀਤਾ ਹੋਇਆ। ਉੱਥੇ ਅਤੇ ਇੱਥੇ ਗਰਾਊਂਡਾਂ 'ਚ ਫਰਕ ਹੈਗਾ। ਜਿੱਦਾਂ ਇਹ ਹੁਣ ਗੁਰੂ ਘਰ ਦੀ ਗਰਾਊਂਡ ਆ ਸਾਰਾ, ਪਹਿਲਾਂ ਮੈਂ ਪਿਛਲੀ ਸਾਲ ਵੀ ਵਰਲਡ ਕੱਪ ਖੇਲਿਆ, ਬਹੁਤ ਵਧੀਆ ਸੀਗਾ ਸਾਰਾ ਅਰੇਂਜਮੈਂਟ, ਅਤੇ ਗਰਾਊਂਡ ਤਾਂ ਜਿੱਦਾਂ ਲਾਈਕ ਘਾਹ ਦੀ ਆ, ਗੱਦੇ ਵਰਗੀ ਲੱਗਦੀ ਆ। ਬਹੁਤ ਵਧੀਆ ਗਰਾਊਂਡ ਆ, ਤਿਆਰ ਕੀਤੀ ਸਾਰਿਆਂ ਨੇ।
ਹਾਂਜੀ।
ਅਤੇ ਬਾਕੀ ਜਦੋਂ ਫਿਰ ਗਰਾਊਂਡਾਂ ਦੀ ਟੇਕ ਕੇਅਰ ਹੁੰਦੀ ਸਾਰਾ, ਫਿਰ ਸਾਰੇ ਸਾਨੂੰ ਇਹ ਹੁੰਦਾ ਅਸੀਂ ਸਭ ਤੋਂ ਪਹਿਲਾਂ ਸਾਨੂੰ ਹੋਰ ਕੋਈ ਨਹੀਂ ਮੈਟਰ ਕਰਦਾ, ਸਾਨੂੰ ਗਰਾਊਂਡ ਮੈਟਰ ਕਰਦੀ ਕਿ ਅਸੀਂ ਵੜਦੇ ਸਾਰ ਜਦੋਂ ਇੱਦਾਂ ਦੀ ਗਰਾਊਂਡ ਦੇਖੀਏ ਸਾਡਾ ਮਨ ਖੁਸ਼ ਹੋ ਜਾਂਦਾ। ਫਿਰ ਮੱਲੋ ਮੱਲੀ ਆਪ ਹੀ ਖੁਸ਼ ਹੋ ਹੋ ਬੰਦਾ ਖੇਡਦਾ। ਕਈ ਵਾਰੀ ਹੁੰਦੀਆਂ ਕਈ ਥਾਂ ਉਹ ਆਪਣੇ ਚਿੱਤੋਂ ਪੂਰੀ ਰੈਡੀ ਕਰਦੇ ਆ, ਪਰ ਥੋੜ੍ਹਾ ਹੋ ਜਾਂਦਾ, ਕਈ ਥਾਂ ਬਜਰੀਰ ਵੀ ਹੁੰਦੀ, ਪਰ ਇੱਥੇ ਕੋਈ ਘਾਟ ਨਹੀਂ ਮਹਿਸੂਸ ਹੁੰਦੀ। ਹਾਂਜੀ।
ਤੇ ਭਾਜੀ ਤੁਸੀਂ ਪਿਛਲੀ ਵਾਰ ਕਿਹੜੀ ਟੀਮ ਲਈ ਖੇਡੇ ਸੀਗੇ?
ਪਿਛਲੀ ਵਾਰੀ ਮੈਂ ਅਮਰੀਕਾ ਨੂੰ ਰਿਪਰੈਜ਼ੈਂਟ ਕੀਤਾ ਸੀ।
ਤੇ ਐਤਕੀ ਕਿਹੜੀ ਟੀਮ ਲਈ ਖੇਡੋਗੇ?
ਐਤਕੀ ਵੀ ਸ਼ਾਇਦ ਅਮਰੀਕਾ ਵੱਲੋਂ ਹੀ ਆ ਜੀ। ਹਾਂਜੀ ਹਾਂਜੀ।
ਸ਼ਾਇਦ ਅਮਰੀਕਾ।
ਤੇ ਭਾਈ, ਜਦੋਂ ਤੁਸੀਂ ਇੱਕ ਗੇਮ 'ਚ ਜਾਂਦੇ ਆ, ਮੈਚ ਫਸਮਾ ਚੱਲ ਰਿਹਾ, ਤੁਹਾਡੇ ਉਸ ਟਾਈਮ ਤੇ ਦਿਮਾਗ 'ਚ ਕੀ ਚੱਲ ਰਿਹਾ ਹੁੰਦਾ?
ਉਸ ਟਾਈਮ ਤਾਂ ਨੰਬਰ ਹੀ ਹੁੰਦਾ ਚੱਲਦਾ, ਕੋਈ ਨਹੀਂ ਸੁਣਦਾ ਹੁੰਦਾ ਕੀ ਚੱਲਦਾ ਕੀ ਨਹੀਂ, ਕੋਈ ਨਾਲ ਦੇ ਸਲਾਹ ਦਿੰਦੇ ਕੀ ਨਹੀਂ, ਬਸ ਆਪਣਾ ਹੀ ਹੁੰਦਾ ਕਿ ਟੱਚ ਕਰਨਾ ਕਿ ਬਾਕੀ ਸਕਿੱਲਸ ਆਪਣੀਆਂ ਨਾ, ਨੰਬਰ ਲੈਣਾ, ਬਸ ਪੁਆਇੰਟ ਨਾਲ ਮਤਲਬ ਹੁੰਦਾ।
ਤੇ ਭਾਜੀ, ਹੁਣ ਪੂਰੀ ਤਿਆਰੀ ਆ ਤੁਹਾਡੀ ਸੰਡੇ ਲਈ world cup ਲਈ?
ਹਾਂਜੀ, ਆਪਣੇ ਵੱਲੋਂ ਪੂਰੀ ਤਿਆਰੀ ਆ, ਬਾਕੀ ਬਾਬੇ ਨਾਨਕ ਦੀ ਕਿਰਪਾ ਚਾਹੀਦੀ, ਮਾਰਾਂਗੇ ਜ਼ੋਰ।
ਤੇ ਤੁਸੀਂ ਆਪਣੀ ਆਡੀਅੰਸ ਨੂੰ ਇੱਕ ਮੈਸੇਜ ਦੇ ਦਿਓ 8 ਤਰੀਕ ਲਈ।
ਅਤੇ ਬਾਕੀ ਮੇਰੀ ਸਾਰਿਆਂ ਨੂੰ ਪਿਆਰ ਭਰੇ ਵੱਲ ਹੱਥ ਜੋੜ ਕੇ ਬੇਨਤੀ ਕਰਦਾ, 8 ਦਸੰਬਰ ਨੂੰ ਟਾਕਾਨੀਨੀ ਦੀਆਂ ਗੁਰੂ ਘਰ ਦੀਆਂ ਖੇਡ ਗਰਾਊਂਡਾਂ 'ਚ ਪਹੁੰਚ ਕੇ ਗਰਾਊਂਡ ਦਾ ਖੇਡ।